AKASHwani Jalandhar ਤੋਂ ਮੈਂ ਸੁਸ਼ੀਲ ਦੁਸਾਂਝ ਪ੍ਰੋਗਰਾਮ ਲੈ ਕੇ ਹਾਜ਼ਰ ਹੋ ਰਿਹਾ ਜੀ ਕਵੀ ਸਭਾ। ਅੱਜ ਦੀ ਕਵੀ ਸਭਾ ਦੇ ਵਿੱਚ ਪੰਜਾਬੀ ਦੇ ਬਿਹਤਰੀਨ ਸ਼ਾਇਰ ਹਿੱਸਾ ਲੈ ਰਹੇ ਨੇ, ਜਿਨ੍ਹਾਂ 'ਚ ਤਿੰਨ ਪੀੜ੍ਹੀਆਂ ਦੇ ਸ਼ਾਇਰ ਮੈਂ ਦੇਖ ਰਿਹਾ ਤੇ ਦੀਪਕ ਸ਼ਰਮਾ ਚਨਾਰਥਲ, ਹਰਮੀਤ ਵਿਦਿਆਰਥੀ ਜੀ ਤੇ ਰਾਜ਼ ਗੁਰਦਾਸਪੁਰੀ ਜੀ। ਤੇ ਇਹਨਾਂ ਤਿੰਨਾਂ ਸ਼ਾਇਰਾਂ ਦੀ ਆਪਣੀ ਆਪਣੀ ਕਾਵਿ ਭਾਸ਼ਾ ਹੈ, ਆਪਣੇ ਆਪਣੇ ਅਲੰਕਾਰ ਨੇ, ਆਪਣਾ ਆਪਣਾ ਕਾਵਿ ਮੁਹਾਂਦਰਾ ਹੈ। ਖਾਸ ਤੌਰ ਦੇ ਉੱਤੇ ਜਿਹੜੇ ਪਹਿਲੇ ਸ਼ਾਇਰ ਨੂੰ ਮੈਂ ਪੇਸ਼ ਕਰਨਾ ਚਾਹਾਂਗਾ, ਰਾਜ਼ ਗੁਰਦਾਸਪੁਰੀ ਜੀ, ਗਜ਼ਲ ਦੇ ਸ਼ਾਇਰ ਨੇ ਤੇ ਇਹਨਾਂ ਦੇ ਸ਼ੇਅਰ ਦਿਲ ਦੇ ਧੁਰ ਅੰਦਰ ਤੀਕ ਲੈ ਜਾਣ ਵਾਲੇ ਸ਼ੇਅਰ ਹੁੰਦੇ ਆ। ਬੜੀ ਸਰਲ, ਸਪਾਟ ਨਹੀਂ, ਬੜੀ ਸਰਲ ਜਿਹੜੀ ਇਹਨਾਂ ਦੀ ਸ਼ੇਅਰਕਾਰੀ ਹੈਗੀ ਹੈ। ਤੇ ਤੁਸੀਂ ਸੁਣੋਗੇ ਸਾਡੇ ਅੱਜ ਦੀ ਕਵੀ ਸਭਾ ਦੇ ਪਹਿਲੇ ਸ਼ਾਇਰ ਰਾਜ਼ ਗੁਰਦਾਸਪੁਰੀ ਹੋਰਾਂ ਨੂੰ।
ਇੱਕ ਗਜ਼ਲ ਕਹਿ ਰਿਹਾ ਜੀ। ਗਜ਼ਲ ਦਾ ਮਤਲਾ: ਸੂਰਜ ਤਪੇ ਤਾਂ ਤਰਸੇ, ਦੁਪਹਿਰ ਪਾਣੀ ਪਾਣੀ।
ਜੀ, ਵਾਹ ਵਾਹ।
ਸੂਰਜ ਤਪੇ ਤਾਂ ਤਰਸੇ, ਦੁਪਹਿਰ ਪਾਣੀ ਪਾਣੀ, ਬੱਦਲ ਵਰੇ ਤਾਂ ਹੋਇਆ ਹਰ ਸ਼ਹਿਰ ਪਾਣੀ ਪਾਣੀ।
ਕੀ ਬਾਤ ਹੈ, ਕੀ ਬਾਤ।
ਬੱਦਲ।
ਸ਼ੇਰ ਸੁਣਨਾ। ਰੋ ਰੋ ਗਜ਼ਲ ਦਾ ਲਿਖਿਆ ਹਰ ਸ਼ੇਰ ਦਰਦ ਭਰਿਆ।
ਜੀ, ਜੀ।
ਰੋ ਰੋ ਗਜ਼ਲ ਦਾ ਲਿਖਿਆ, ਹਰ ਸ਼ੇਰ ਦਰਦ ਭਰਿਆ, ਅਸ਼ਕਾਂ 'ਚ ਭਿੱਜ ਕੇ ਹੋਈ ਇਹ ਬਹਿਰ ਪਾਣੀ ਪਾਣੀ।
ਕੀ ਬਾਤ ਹੈ, ਵਾਹ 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 ਵਾਹ, ਕੀ ਬਾਤ।
ਇੱਕ ਹੀ ਡਲੀ ਜੇ ਹੁੰਦਾ, ਲੈਂਦਾ ਨਾ ਜਾਨ ਕੋਈ।
ਵਾਹ।
ਇੱਕ ਹੀ ਡਲੀ ਜੇ ਹੁੰਦਾ, ਲੈਂਦਾ ਨਾ ਜਾਨ ਕੋਈ, ਵਿਕਿਆ ਹੈ ਤਰਲ ਬਣ ਕੇ ਇਹ ਜ਼ਹਿਰ ਪਾਣੀ
ਕੀ ਬਾਤ ਹੈ, ਵੱਡਾ ਸ਼ੇਰ ਹੈ, ਕੀ ਬਾਤ।
ਵਿਕਿਆ ਹੈ ਤਰਲ ਬਣ ਕੇ ਪਾਣੀ ਪਾਣੀ।
ਇਹ ਜ਼ਹਿਰ ਬਹੁਤ ਅੱਛੇ।
ਸ਼ੇਰ ਸੁਣਿਓ ਸਭ ਕੁਝ ਸਮੇਟ ਲੈ ਗਈ ਕੰਬਖਤ ਨਾਲ ਆਪਣੇ।
ਜੀ।
ਮਿਸਰਾ ਹੀ ਕਮਾਲ ਹੈ।
ਸਭ ਕੁਝ ਸਮੇਟ ਲੈ ਗਈ ਕੰਬਖਤ ਨਾਲ ਆਪਣੇ, ਆਈ ਜੋ ਬਣ ਕਿਆਮਤ
ਕੰਬਖਤ। ਵਾਹ।
ਜੀ, ਪਾਣੀ।
ਇੱਕ ਲਹਿਰ ਪਾਣੀ ਪਾਣੀ।
ਹਾਏ ਹਾਏ ਹਾਏ।
ਆਈ ਜੋ ਬਣ ਕਿਆਮਤ, ਇੱਕ ਲਹਿਰ ਪਾਣੀ ਪਾਣੀ।
ਬਹੁਤ ਖੂਬ।
ਬਹੁਤ ਅੱਛੇ।
ਕੁਦਰਤ ਵੀ ਰੰਗ ਆਪਣਾ ਦੱਸਦੀ ਕਦੇ ਕਦੇ ਹੈ।
ਜੀ ਜੀ ਜੀ।
ਕੁਦਰਤ ਵੀ ਰੰਗ ਆਪਣਾ ਦੱਸਦੀ ਕਦੇ ਕਦੇ ਹੈ।
ਬਹੁਤ ਅੱਛੇ।
ਇਹ ਮੇਘ ਬਣ ਕੇ ਵਰਿਆ ਹੈ ਕਹਿਰ ਪਾਣੀ ਪਾਣੀ।
ਵਾਹ ਵਾਹ ਵਾਹ।
ਇਹ ਮੇਘ ਬਣ ਕੇ ਵਰਿਆ ਹੈ ਕਹਿਰ ਪਾਣੀ ਪਾਣੀ। ਦੋ ਘੁੱਟ ਮਿਲੇ ਨਾ ਪਾਣੀ ਲੋਕਾਂ ਨੂੰ ਪੀਣ ਖਾਤਰ।
ਬਹੁਤ ਅੱਛੇ।
ਦੋ ਘੁੱਟ ਮਿਲੇ ਨਾ ਪਾਣੀ ਪੀਣ ਖਾਤਰ, ਬੇਸ਼ੱਕ ਮੇਰੇ ਮੁਲਕ ਦੀ ਹਰ ਨਹਿਰ ਪਾਣੀ ਪਾਣੀ।
ਲੋਕਾਂ ਨੂੰ ਕੀ ਬਾਤ ਹੈ, ਕੀ ਬਾਤ ਹੈ।
ਦੋ ਘੁੱਟ ਮਿਲੇ ਨਾ ਪਾਣੀ ਲੋਕਾਂ ਨੂੰ ਪੀਣ ਖਾਤਰ, ਬੇਸ਼ੱਕ ਮੇਰੇ ਮੁਲਕ ਦੀ ਹਰ ਨਹਿਰ ਪਾਣੀ ਪਾਣੀ।
ਤੋ ਗਜ਼ਲ ਦਾ ਮਕਤਾ।
ਇਰਸ਼ਾਦ।
ਚੱਲਣਗੇ ਸਾਹ ਵੀ ਸੌਖੇ, ਮੌਸਮ ਵੀ ਸਾਫ਼ ਹੋਊ।
ਕੀ ਬਾਤ ਹੈ।
ਚੱਲਣਗੇ ਸਾਹ ਵੀ ਸੌਖੇ, ਮੌਸਮ ਵੀ ਸਾਫ਼ ਹੋਊ, ਹੋਵੇਗੀ ਰਾਤ ਜਦ ਵੀ ਇਹ ਗਹਿਰ ਪਾਣੀ ਸੂਰਜ ਤਪੇ ਤਾਂ ਤਰਸੇ ਦੁਪਹਿਰ ਪਾਣੀ ਪਾਣੀ, ਬੱਦਲ ਵਰੇ ਤਾਂ ਹੋਇਆ ਹਰ ਸ਼ਹਿਰ ਪਾਣੀ ਪਾਣੀ।
ਕੀ ਬਾਤ ਹੈ, ਕੀ ਬਾਤ ਹੈ।
ਵਾਹ ਜੀ ਵਾਹ।
ਸਮਕਾਲੀ ਪ੍ਰਸਥਿਤੀਆਂ ਜਿਸ ਕਿਸਮ ਦੀਆਂ ਚੱਲ ਰਹੀਆਂ ਨੇ, ਉਹਦੇ 'ਚ ਰਾਜ਼ ਗੁਰਦਾਸਪੁਰੀ ਹੋਰਾਂ ਦੀ ਗਜ਼ਲ ਦੇ ਸਾਰੇ ਸ਼ੇਰ ਜਿਹੜੇ ਆ, ਉਹਦੇ ਇੱਕ ਕਿਸਮ ਦਾ ਦ੍ਰਿਸ਼ਮਾਨ ਹੋ ਰਿਹਾ ਸੀ ਸਾਰਾ ਕੁਝ ਜਦੋਂ ਅਸੀਂ ਸੁਣ ਰਹੇ ਸੀ। ਹੁਣ ਜਿਸ ਸ਼ਾਇਰ ਨੂੰ ਮੈਂ ਪੇਸ਼ ਕਰਾਂਗਾ, ਪੰਜਾਬੀ ਦੀ ਨਜ਼ਮਕਾਰੀ 'ਚ ਹਰਮੀਤ ਵਿਦਿਆਰਥੀ ਹੋਰਾਂ ਦਾ ਇੱਕ ਵੱਖਰਾ ਮੁਕਾਮ ਹੈ। ਪੰਜਾਬੀ ਕਵਿਤਾ ਦੀ ਜਿਹੜੀ ਰਵਾਇਤੀ ਕਿਸਮ ਦੀ ਜਿਹੜੀ ਇੱਕ ਚਾਲ ਹੈ, ਉਹਦੇ ਤੋਂ ਬਿਲਕੁਲ ਵੱਖਰੀ ਚਾਲ ਹਰਮੀਤ ਵਿਦਿਆਰਥੀ ਹੋਰਾਂ ਦੀ ਹੈ। ਆਪਣੇ ਖਿਲਾਫ ਤੋਂ ਲੈ ਕੇ ਜ਼ਰਦ ਰੁੱਤ ਦਾ ਹਲਫੀਆ ਬਿਆਨ ਤੱਕ ਆਉਂਦਿਆਂ ਆਉਂਦਿਆਂ ਬੜਾ ਕੁਝ ਇਹਨਾਂ ਦੀ ਨਜ਼ਮ 'ਚ ਹੈ। ਸੋ ਗਜ਼ਲ ਵੀ ਕਦੇ ਕਦੇ ਕਹਿ ਲੈਂਦੇ ਨੇ, ਪਰ ਪ੍ਰਮੁੱਖ ਤੌਰ ਤੇ ਨਜ਼ਮ ਦੇ ਸ਼ਾਇਰ ਨੇ ਹਰਮੀਤ ਵਿਦਿਆਰਥੀ।
ਬਹੁਤ ਸ਼ੁਕਰੀਆ ਸੁਸ਼ੀਲ ਜੀ। ਗਜ਼ਲ ਦੇ ਕੁਝ ਸ਼ੇਰ ਤੁਹਾਡੇ ਨਾਲ ਸਾਂਝੇ ਕਰਦਾ। ਦੋ ਸ਼ੇਰ ਨੇ ਕਿ ਆਪਣੀ ਪਿਆਸ ਦੀ ਇੰਜ ਕਹਾਣੀ ਲਿਖ ਦੇਵਾਂ।
ਵਾਹ ਵਾਹ, ਆਪਣੀ ਪਿਆਸ ਦੀ ਇੰਜ ਕਹਾਣੀ ਲਿਖ ਦੇਵਾਂ,
ਮੈਂ ਸਾਗਰ ਦੀ ਰੇਤ ਨੂੰ ਪਾਣੀ ਲਿਖ ਦੇਵਾਂ।
ਵਾਹ ਵਾਹ
ਵਾਹ ਵਾਹ ਵਿਦਿਆਰਥੀ।
ਆਪਣੀ ਪਿਆਸ ਦੀ ਇੰਜ ਕਹਾਣੀ ਲਿਖ ਦੇਵਾਂ, ਮੈਂ ਸਾਗਰ ਦੀ ਰੇਤ ਨੂੰ ਪਾਣੀ ਲਿਖ ਦੇਵਾਂ।
ਕੀ ਬਾਤ, ਕੀ ਬਾਤ, ਬਹੁਤ
ਸ਼ੇਰ ਹੈ ਕਿ ਜਿਨ੍ਹਾਂ ਦੇ ਸਾਹਾਂ ਵਿੱਚ ਘੁਲ ਕੇ ਮਹਿਕ ਗਿਆ,
ਵਾਹ ਵਾਹ,
ਰੱਬ ਦੀ ਥਾਂ ਯਾਰਾਂ ਦੀ ਢਾਣੀ ਲਿਖ ਦੇਵਾਂ।
ਕੀ ਬਾਤ, ਸੱਚਾ ਸ਼ੇਰ।
ਜਿਨ੍ਹਾਂ ਦੇ ਸਾਹਾਂ ਵਿੱਚ ਘੁਲ ਕੇ ਮਹਿਕ ਗਿਆ, ਰੱਬ ਦੀ ਥਾਂ ਯਾਰਾਂ ਦੀ ਢਾਣੀ ਲਿਖ ਦੇਵਾਂ। ਇਹ ਗਜ਼ਲ ਦੇ ਕੁਝ ਸ਼ੇਰ ਹੋਰ ਨੇ ਕਿ ਕਿਨਾਰੇ ਬਹਿ ਕੇ ਦਰਿਆ ਦੀ ਰਵਾਨੀ ਵੇਖਦੇ ਰਹਿਣਾ।
ਇਰਸ਼ਾਦ। ਵਾਹ, ਕਿਨਾਰੇ ਬਹਿ ਕੇ ਦਰਿਆ ਦੀ ਰਵਾਨੀ
ਵੇਖਦੇ ਰਹਿਣਾ, ਮੇਰੀ ਕਿਸਮਤ 'ਚ ਹੈ ਸ਼ਾਇਦ ਵਗਨ ਦੀ ਸੋਚਦੇ ਰਹਿਣਾ।
ਵਾਹ, ਬਹੁਤ ਅੱਛੇ।
ਕਿਨਾਰੇ ਬਹਿ ਕੇ ਦਰਿਆ ਦੀ ਰਵਾਨੀ ਵੇਖਦੇ ਰਹਿਣਾ, ਮੇਰੀ ਕਿਸਮਤ 'ਚ ਹੈ ਸ਼ਾਇਦ ਵਗਨ ਦੀ ਸੋਚਦੇ ਰਹਿਣਾ।
ਵਾਹ, ਬਹੁਤ ਅੱਛੇ।
ਝੁਕੇ ਸਿਰ ਹੀ ਤੇਰੇ ਦਰਬਾਰ ਵਿੱਚ ਪ੍ਰਵਾਨ ਹੁੰਦੇ।
ਬਹੁਤ ਅੱਛੇ।
ਝੁਕੇ ਸਿਰ ਹੀ ਤੇਰੇ ਦਰਬਾਰ ਵਿੱਚ ਪ੍ਰਵਾਨ ਹੁੰਦੇ, ਤੇ ਸਾਡਾ ਸ਼ੌਕ ਹਰ ਮਕਤਲ ਚੋਂ ਤਣ ਕੇ ਲੰਘਦੇ ਰਹਿਣਾ।
ਵਾਹ ਵਾਹ, ਖੂਬ।
ਤੇ ਸਾਡਾ ਸ਼ੌਕ ਹਰ ਮਕਤਲ ਚੋਂ ਤਣ ਕੇ ਲੰਘਦੇ ਰਹਿਣਾ, ਤੇ ਮੇਰੀ ਜੀਭਾ ਨੂੰ ਚੁੱਪ ਰਹਿਣਾ ਨਹੀਂ ਆਇਆ ਅਜੇ ਤੀਕਰ।
ਵਾਹ, ਮੇਰੀ ਜੀਭਾ
ਮੇਰੀ ਜੀਭਾ ਨੂੰ ਚੁੱਪ ਰਹਿਣਾ ਨਹੀਂ ਆਇਆ ਅਜੇ ਤੀਕਰ।
ਵਾਹ।
ਬੜਾ ਮੁਸ਼ਕਲ ਹੈ ਪਰ ਹੈ ਲਾਜ਼ਮੀ ਸੱਚ ਬੋਲਦੇ ਰਹਿਣਾ।
ਵਾਹ ਵਾਹ, ਕੀ ਬਾਤ।
ਬੜਾ ਮੁਸ਼ਕਲ ਹੈ ਪਰ ਹੈ ਲਾਜ਼ਮੀ ਸੱਚ ਬੋਲਦੇ ਰਹਿਣਾ।
ਰਹਿਣਾ।
ਔਰ ਸ਼ੇਰ ਸੁਣਿਓ ਸੁਸ਼ੀਲ ਕਿ ਮਿਲੀ ਗੁੜਤੀ ਸੀ, ਤੇਗਾਂ ਨੇਜ਼ਿਆਂ ਸੰਗ ਖੇਡਣੇ ਦੀ ਪਰ
ਪਰ ਵਾਹ, ਮਿਲੀ
ਵਾਹ।
ਮਿਲੀ ਗੁੜ੍ਹਤੀ ਸੀ।
ਕਿਸ
ਹਾਂ।
ਤੇਗਾਂ ਨੇਜ਼ਿਆਂ ਸੰਗ ਖੇਡਣੇ ਦੀ ਪਰ, ਇਹ ਕਿੱਥੋਂ ਆ ਗਿਆ ਹੈ ਗਿੜਗੜਾਉਣਾ ਰੀਂਗਦੇ ਰਹਿਣਾ।
ਪਰ ਆਏ ਹਾਏ
ਹਾਏ ਹਾਏ ਹਾਏ ਹਾਏ
ਇਹ ਕਿੱਥੋਂ ਆ ਗਿਆ ਹੈ
ਵਾਹ ਵਾਹ
ਹੈ
ਗਿੜਗੜਾਉਣਾ ਰੀਂਗਦੇ ਰਹਿਣਾ।
ਬਹੁਤ ਸੱਚਾ ਸ਼ੇਰ ਹੈ
ਦੇ ਰਹਿਣਾ। ਬਹੁਤ ਬਹੁਤ ਖੂਬ, ਬਹੁਤ ਖੂਬ
ਵਾਹ।
ਤੇ ਬਹੁਤ ਮਿਹਰਬਾਨੀ।
ਬਹੁਤ
ਤੇ ਹਰਮੀਤ ਵਿਦਿਆਰਥੀ ਹੋਰਾਂ ਨੂੰ ਤੁਸੀਂ ਸੁਣਿਆ, ਅਗਲੇ ਦੌਰ 'ਚ ਇਹਨਾਂ ਤੋਂ ਨਜ਼ਮ ਵੀ ਸੁਣਾਂਗੇ ਆਪਾਂ ਤੇ ਬੜੇ ਪਿਆਰੇ ਸ਼ੇਰ ਕਹੇ ਹਰਮੀਤ ਹੋਰਾਂ ਨੇ।
ਜੀ।
ਹੁਣ ਜਿਸ ਸ਼ਾਇਰ ਵੱਲ ਮੈਂ ਦੇਖ ਰਿਹਾ, ਦੀਪਕ ਸ਼ਰਮਾ ਚਨਾਰਥਲ, ਇਹ ਸ਼ਾਇਰ ਵੀ ਨੇ ਤੇ ਪੰਜਾਬੀ ਦੀ ਲੋਕਪੱਖੀ ਪੱਤਰਕਾਰੀ ਦੇ ਵਿੱਚ ਵੀ ਇਹਨਾਂ ਦਾ ਇੱਕ ਵੱਡਾ ਮੁਕਾਮ ਹੈ। ਦੋ ਕਾਵਿ ਪੁਸਤਕਾਂ ਇਹਨਾਂ ਦੀਆਂ ਆ ਚੁੱਕੀਆਂ ਨੇ, ਤੂਫਾਨ ਤੇ ਜੜ੍ਹਾਂ। ਪੰਜਾਬੀ ਦੀ ਹਰਮੀਤ ਜੀ ਜਿਹੜੀ ਆਪਣੀ ਇੱਕ ਪਰੰਪਰਾ ਰਹੀ ਆ ਸਟੇਜੀ ਕਵਿਤਾ ਦੀ, ਤੇ ਅੱਜ ਕੱਲ੍ਹ ਕਿਤੇ ਉਹ ਗੁੰਮ ਹੋ ਗਈ ਹੈ, ਤੇ ਉਸੇ ਅੰਦਾਜ਼ 'ਚ ਪੇਸ਼ ਹੁੰਦੇ ਨੇ ਦੀਪਕ ਸ਼ਰਮਾ ਚਨਾਰਥਲ, ਉਹਨੂੰ ਜੀਵੰਤ ਕਰਦੇ ਨੇ।
ਜੀ।
ਸੋ ਦੀਪਕ ਸ਼ਰਮਾ ਚਨਾਰਥਲ ਜੀ।
ਬਹੁਤ ਸ਼ੁਕਰੀਆ ਜੀ। ਸ਼ੇਅਰ ਹੈ, ਦੀਵਾ ਹਾਂ ਬੈਰ ਹੈ ਝੱਖੜ ਨਾਲ।
ਹਾਂ। ਵਾਹ ਵਾਹ ਵਾਹ।
ਵਾਹ,
ਦੀਵਾ ਹਾਂ ਬੈਰ ਹੈ ਝੱਖੜ ਨਾਲ, ਉਹ ਬੁਝਾਉਣਾ ਲੋਚਦਾ, ਮੈਂ ਰੁਸ਼ਨਾਉਣਾ ਲੋਚਦਾ, ਮੈਂ ਰੁਸ਼ਨਾਉਣਾ ਲੋਚਦਾ।
ਬੈਰ ਹੈ ਝੱਖੜ ਨਾਲ, ਵਾਹ, ਕਿਆ ਬਾਤ ਹੈ, ਕਿਆ ਬਾਤ ਹੈ
ਵਾਹ ਜੀ ਵਾਹ ਜੀ।
ਇੱਕ ਵੱਖਰੇ ਤਰ੍ਹਾਂ ਦੀ ਨਜ਼ਮ ਪੇਸ਼ ਕਰ ਰਿਹਾ,
ਜੀ।
ਚੱਲ
ਉਹਦਾ ਇੱਕ ਸ਼ੇਅਰ ਹੈ, ਵਕਤ ਕਿਵੇਂ ਲੰਘਿਆ ਆਪਣਿਆਂ ਨਾਲ।
ਵਕਤ ਕਿਵੇਂ ਲੰਘਿਆ,
ਵਕਤ ਕਿਵੇਂ ਲੰਘਿਆ ਆਪਣਿਆਂ ਨਾਲ, ਪਤਾ ਹੀ ਨਹੀਂ ਲੱਗਾ।
ਲੰਘਿਆ ਆਪਣੇ ਨਾਲ,
ਵਕਤ ਕਿਵੇਂ ਲੰਘਿਆ ਆਪਣਿਆਂ ਨਾਲ, ਪਤਾ ਹੀ ਨਹੀਂ ਲੱਗਾ।
ਪਤਾ ਹੀ ਨਹੀਂ ਲੱਗਾ
ਕਿਆ ਬਾਤ,
ਵਕਤ ਪੈਣ ਤੇ ਕਦੋਂ ਲੰਘ ਗਏ ਆਪਣੇ, ਪਤਾ ਹੀ ਨਹੀਂ ਲੱਗਾ।
ਕਿਆ ਬਾਤ, ਕਿਆ
ਪਤਾ ਹੀ ਨਹੀਂ ਲੱਗਾ। ਵਾਹ
ਵਕਤ ਪੈਣ ਤੇ
ਬਾਤ,
ਵਾਹ
ਕਦੋਂ।
ਵਿਦਿਆਰਥੀ ਜੀ, ਕਬਾੜ।
ਜੀ।
ਮੁੱਕਿਆ ਘਿਓ ਤਾਂ ਖਾਲੀ ਪੀਪਾ ਮੈਂ ਰੱਖ ਲਿਆ ਕਿ ਕੰਮ ਆਵੇਗਾ।
ਵਾਹ।
ਮੁੱਕਿਆ ਘਿਓ ਤਾਂ ਖਾਲੀ ਪੀਪਾ ਮੈਂ ਰੱਖ ਲਿਆ, ਕੰਮ ਆਵੇਗਾ।
ਖਾਲੀ ਪੀਪਾ। ਹਾਂ।
ਫਟ ਗਈ ਚਾਦਰ ਤਾਂ ਮੈਂ ਰੱਖ ਕਿਹਾ, ਪੌਣੇ ਬਣਾਉਣ ਦੇ ਕੰਮ ਆਵੇਗਾ।
ਕੰਮ ਆਵੇ।
ਕਿਆ ਬਾਤ,
ਵਾਹ ਵਾਹ।
ਫਟ ਗਈ ਚਾਦਰ ਤਾਂ ਰੱਖ ਕਿਹਾ, ਪੌਣੇ ਬਣਾਉਣ ਦੇ ਕੰਮ ਆਵੇਗਾ।
ਬਹੁਤ ਅੱਛਾ,
ਇੱਕ ਪੁਰਾਣੀ ਘੜੀ ਤੇ ਬਾਪੂ ਦੀ ਛੜੀ, ਇੱਕ ਪੁਰਾਣੀ ਘੜੀ ਤੇ ਬਾਪੂ ਦੀ
ਬਾਪੂ ਦੀ ਛੜੀ।
ਜੀ,
ਛੜੀ, ਮੈਂ ਰੱਖ ਕਿਹਾ ਕੋਈ ਨਾ ਪੁੱਤ ਕੰਮ ਆਵੇਗਾ।
ਬਹੁਤ ਅੱਛਾ,
ਕੰਮ ਆਵੇਗਾ। ਵਾਹ
ਖਾਲੀ ਸ਼ੀਸ਼ੀਆਂ 7-8, ਸੁਸ਼ੀਲ ਜੀ, ਖਾਲੀ ਸ਼ੀਸ਼ੀਆਂ 7-8 ਤੇ ਇੱਕ ਕਿਤਾਬਾਂ ਦੀ ਗੱਠ, ਮੈਂ ਸਾਂਭਦਿਆਂ ਕਿਹਾ ਕਦੀ ਤਾਂ ਕੰਮ ਆਵੇਗਾ।
ਵਾਹ ਵਾਹ ਵਾਹ
ਵਾਹ,
ਮੇਰੇ ਪੁਰਾਣੇ ਬੂਟ ਤੇ 2-3 ਫਟੇ ਸੂਟ, ਮੇਰੇ ਪੁਰਾਣੇ ਬੂਟ ਤੇ 2-3 ਫਟੇ ਸੂਟ, ਮੈਂ ਚੁੱਕਦਿਆਂ ਕਿਹਾ ਕੋਈ ਤਾਂ ਕੰਮ ਆਵੇਗਾ।
ਵਾਹ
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 ਹੁਣ ਰਾਜ ਪੁੱਤਾਂ ਨੂੰਹਾਂ ਦਾ ਆ ਗਿਆ,
ਹਾਂ।
ਵਾਹ,
ਹੁਣ ਰਾਜ ਪੁੱਤਾਂ ਨੂੰਹਾਂ ਦਾ ਆ ਗਿਆ, ਟੱਬਰ ਕਬਾੜ ਦੇ ਨਾਲ ਮੈਨੂੰ ਵੀ ਸਟੋਰ ਚ ਲਾ ਗਿਆ।
ਵਾਹ,
ਕਿਆ ਬਾਤ,
ਵਾਹ ਵਾਹ।
ਕਿਆ।
ਹੁਣ ਰਾਜ ਪੁੱਤਾਂ ਨੂੰਹਾਂ ਦਾ ਆ ਗਿਆ, ਟੱਬਰ ਕਬਾੜ ਦੇ ਨਾਲ ਮੈਨੂੰ ਵੀ ਸਟੋਰ ਚ ਲਾ ਗਿਆ।
ਬੜੀ
ਕੁਝ ਪੁਰਾਣਾ ਸਮਾਨ ਤੇ ਬਾਕੀ ਆਪਣਾ ਅਪਮਾਨ, ਕੁਝ ਪੁਰਾਣਾ ਸਮਾਨ ਤੇ ਬਾਕੀ ਆਪਣਾ ਅਪਮਾਨ, ਮੈਂ ਸਾਂਭਦਿਆਂ ਕਿਹਾ ਕਦੀ ਤਾਂ ਕੰਮ ਆਵੇਗਾ।
ਬਾਕੀ ਆਪਣਾ
ਆਹਾ,
ਬਾਹਰੋਂ ਪਈ ਆਵਾਜ਼, ਰੱਦੀ ਲੋਹਾ ਵੇਚ ਲੋ, ਟੁੱਟਿਆ ਫੁੱਟਿਆ ਪੁਰਾਣਾ ਕਬਾੜ।
ਕਿਆ ਬਾਤ!
ਬਾਹਰੋਂ ਪਈ ਆਵਾਜ਼, ਰੱਦੀ ਲੋਹਾ ਵੇਚ ਲੋ, ਟੁੱਟਿਆ ਫੁੱਟਿਆ ਪੁਰਾਣਾ ਕਬਾੜ। ਸਮਝ ਨਾ ਆਵੇ ਪਹਿਲਾਂ ਮੈਂ ਜਾਂ ਸਮਾਨ ਘਰੋਂ ਬਾਹਰ ਜਾਵੇਗਾ।
ਕਿਆ ਬਾਤ!
ਸਮਝ ਨਾ ਆਵੇ ਪਹਿਲਾਂ ਮੈਂ ਜਾਂ ਸਮਾਨ ਘਰੋਂ ਬਾਹਰ ਜਾਵੇਗਾ।
ਵਾਹ ਵਾਹ!
ਕਬਾੜ 'ਚ ਕਬਾੜ ਬਣਿਆ ਬੁੜਬੜਾ ਰਿਹਾ ਹਾਂ।
ਹਾਂ,
ਬਹੁਤ ਖੂਬ।
ਕਬਾੜ 'ਚ ਕਬਾੜ ਬਣਿਆ ਬੁੜਬੜਾ ਰਿਹਾ ਹਾਂ।
ਕਬਾੜ ਬਣਿਆ
ਕੋਈ ਨਾ ਪੁੱਤਰੋ, ਨੰਬਰ ਤਾਂ ਤੁਹਾਡਾ ਵੀ ਕਦੀ ਆਵੇਗਾ। ਕੋਈ ਨਾ ਪੁੱਤਰੋ, ਨੰਬਰ
ਬਹੁਤ ਅੱਛਾ,
ਵਾਹ ਵਾਹ
ਤਾਂ ਤੁਹਾਡਾ ਵੀ ਕਦੀ
ਨੰਬਰ ਤਾਂ ਤੁਹਾਡਾ ਵੀ।
ਵਾਹ ਵਾਹ,
ਆਵੇਗਾ।
ਵਾਹ ਜੀ ਵਾਹ ਜੀ
ਬਹੁਤ ਅੱਛੇ, ਬਹੁਤ ਅੱਛੇ
ਬਹੁਤ ਖੂਬ, ਬਹੁਤ
ਲਓ, ਆਪਾਂ ਜਿਸ ਮਹਿਫਲ ਨੂੰ ਸਜਾ ਕੇ ਬੈਠੇ ਹਾਂ ਉਹਦੇ ਸੂਤਰਧਾਰ ਨੇ ਸੁਸ਼ੀਲ ਦੁਸਾਂਝ ਜੀ।
ਵਾਹ ਜੀ,
ਵਿਦਿਆਰਥੀ ਜੀ, ਕਿਉਂ ਨਾ ਆਪਾਂ ਪਹਿਲਾਂ ਦੂਸਰੇ ਗੇੜ ਤੋਂ ਪਹਿਲਾਂ ਉਹਨਾਂ ਤੋਂ ਨਜ਼ਮ ਸੁਣੀਏ।
ਬਿਲਕੁਲ ਜੀ ਬਿਲਕੁਲ।
ਸੁਸ਼ੀਲ ਦੁਸਾਂਝ ਜੀ ਇੱਕ ਪਰਪੱਕ ਗਜ਼ਲ ਗੋ ਨੇ ਤੇ ਇੱਕ ਸਾਹਿਤਕਾਰ ਨੇ, ਪੱਤਰਕਾਰ ਨੇ ਤੇ ਸਮੇਂ ਦੀ ਹਾਣ ਦੀ ਕਵਿਤਾ ਲਿਖਦੇ ਨੇ, ਸਮੇਂ ਹਾਣ ਦੀ ਨਜ਼ਮ ਲਿਖਦੇ ਨੇ। ਸੋ ਅਸੀਂ ਬੇਨਤੀ ਕਰਾਂਗੇ ਸੁਸ਼ੀਲ ਜੀ, ਆਪਣੀ ਨਜ਼ਮ ਨਾਲ ਵੀ ਹਾਜ਼ਰੀ ਲਵਾਓ।
ਜੀ, ਬਹੁਤ ਸ਼ੁਕਰੀਆ ਦੀਪਕ ਜੀ। ਤੇ ਪਰ ਮੈਂ ਅੱਜ ਗਜ਼ਲ ਤੋਂ ਸ਼ੁਰੂ ਕਰਦਾ
ਜੀ
ਸ਼ਾਬਾਸ਼।
ਤੇ ਗਜ਼ਲ ਦਾ ਮਤਲਾ ਹਰਮੀਤ ਦੇਖਣਾ ਵੀ ਸਮੁੰਦਰ ਨਾਮ ਆਪਣਾ ਰੋਜ਼ ਲਿਖਵਾਉਂਦਾ ਹੈ ਨਦੀਆਂ ਤੇ।
ਜੀ।
ਵਾਹ,
ਸਮੁੰਦਰ ਨਾਮ ਆਪਣਾ
ਰੋਜ਼ ਲਿਖਵਾਉਂਦਾ,
ਰੋਜ਼ ਲਿਖਵਾਉਂਦਾ
ਰੋਜ਼ ਲਿਖਵਾਉਂਦਾ ਹੈ ਨਦੀਆਂ ਤੇ, ਤੇ ਆਪਣੀ ਪਿਆਸ ਦਾ ਇਲਜ਼ਾਮ ਵੀ ਲਾਉਂਦਾ ਹੈ ਨਦੀਆਂ ਤੇ।
ਨਦੀਆਂ ਤੇ। ਵਾਹ ਵਾਹ
ਨਦੀਆਂ ਤੇ।
ਵਾਹ, ਖੂਬ ਖੂਬ।
ਤੇ ਆਪਣੀ ਪਿਆਸ ਦਾ ਇਲਜ਼ਾਮ ਵੀ
ਇਲਜ਼ਾਮ ਵੀ ਲਾਉਂਦਾ ਹੈ ਨਦੀਆਂ।
ਲਾਉਂਦਾ ਹੈ ਨਦੀਆਂ ਤੇ।
ਲਾਉਂਦਾ ਹੈ ਨਦੀਆਂ ਤੇ।
ਹਾਂ, ਇਰਸ਼ਾਦ।
ਤੋ ਰਾਜ ਜੀ ਸ਼ੇਰ ਦੇਖੋ ਵੀ ਭਲਾ ਇਹ ਕੌਣ ਹੈ,
ਜੀ। ਹੂੰ
ਹੂੰ
ਕੀ ਲੋਚਦਾ ਹੈ,
ਹੂੰ
ਹੂੰ
ਵਾਹ
ਪੁੱਛਦੀਆਂ ਲਹਿਰਾਂ।
ਹੂੰ
ਵਾਹ ਵਾਹ ਵਾਹ।
ਦੀਪਕ, ਭਲਾ ਇਹ ਕੌਣ ਹੈ,
ਜੀ।
ਕੀ ਲੋਚਦਾ ਪੁੱਛਦੀਆਂ ਲਹਿਰਾਂ।
ਕੀ ਲੋਚਦਾ ਹੈ, ਪੁੱਛਦੀਆਂ ਲਹਿਰਾਂ।
ਹੂੰ
ਇਹ ਮਾਰੂ ਥਲ ਦਾ ਲਿਖ ਕੇ ਗੀਤ ਕਿਉਂ ਗਾਉਂਦਾ ਹੈ ਨਦੀਆਂ ਤੇ?
ਨਦੀਆਂ।
ਹੂੰ
ਵਾਹ ਵਾਹ
ਵਾਹ
ਇਹ ਮਾਰੂ ਥਲ ਦਾ ਲਿਖ ਕੇ ਗੀਤ ਕਿਉਂ ਗਾਉਂਦਾ ਹੈ ਨਦੀਆਂ ਤੇ? ਤੋ ਦੀਪਕ,
ਹੂੰ,
ਜੀ।
ਅਜੇ ਵੀ ਭੋਲੀਆਂ ਮੱਛੀਆਂ ਨੂੰ ਨਾ ਇੰਨੀ ਸਮਝ ਆਈ,
ਹੂੰ ਹੂੰ।
ਵਾਹ ਵਾਹ, ਬਹੁਤ ਖੂਬ।
ਅਜੇ ਵੀ ਭੋਲੀਆਂ ਮੱਛੀਆਂ ਨੂੰ ਨਾ ਇੰਨੀ ਸਮਝ ਆਈ, ਸਮਾਧੀ ਰੋਜ਼ ਬਗਲਾ ਭਗਤ ਕਿਉਂ ਲਾਉਂਦਾ ਹੈ ਨਦੀਆਂ ਤੇ?
ਨਹੀਂ ਸਮਝ ਆਈ।
ਵਾਹ ਜੀ
ਹਾਏ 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 ਹਾਏ,
ਵਾਹ
ਵਾਹ, ਵਾਹ ਜੀ ਵਾਹ,
ਸਮਾਧੀ
ਵਾਹ ਵਾਹ,
ਅਜੇ ਵੀ ਭੋਲੀਆਂ ਮੱਛੀਆਂ ਨੂੰ ਨਾ ਇੰਨੀ ਸਮਝ ਆਈ,
ਸਮਝ ਆਈ
ਸਮਝ ਆਈ
ਸਮਾਧੀ ਰੋਜ਼ ਬਗਲਾ ਭਗਤ ਕਿਉਂ ਲਾਉਂਦਾ ਹੈ
ਕਿ
ਲਾਉਂਦਾ ਹੈ ਨਦੀਆਂ
ਵਾਹ
ਨਦੀਆਂ ਤੇ?
ਤੇ।
ਜੀ ਵਾਹ,
ਵਾਹ।
ਵਾਹ ਵਾਹ,
ਤੋ ਕਿਨਾਰੇ ਤੇ ਉਹ ਤਿਲ ਚੌਲੀ ਖਿਲਾਰੇ ਪੰਛੀਆਂ ਖਾਤਰ,
ਹੂੰ
ਹਾਂ, ਬਹੁਤ ਖੂਬ।
ਕਿਨਾਰੇ ਤੇ ਉਹ ਤਿਲ ਚੌਲੀ ਖਿਲਾਰੇ ਪੰਛੀਆਂ ਖਾਤਰ,
ਤੇ
ਹਾਂ,
ਤੇ ਵਿਹਲਾ ਹੋਣ ਮਗਰੋਂ ਜਾਲ ਵੀ ਪਾਉਂਦਾ ਹੈ ਨਦੀਆਂ
ਵਾਹ
ਵਾਹ ਵਾਹ ਬਈ
ਹਾਏ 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 ਹਾਏ
ਵਾਹ ਵਾਹ,
ਵਾਹ, ਵਾਹ ਬਈ ਵਾਹ।
ਤੇ ਵਿਹਲਾ ਹੋਣ ਮਗਰੋਂ ਜਾਲ ਵੀ ਪਾਉਂਦਾ ਹੈ ਨਦੀਆਂ ਤੇ।
ਪਾਉਂਦਾ ਹੈ। ਹੂੰ
ਤੋ ਨਾ ਇਸ ਦੇ ਪਾਪ ਹੀ ਧੋਤੇ ਗਏ,
ਹੂੰ
ਹੂੰ
ਨਾ ਮੈਲ ਹੀ ਉਤਰੀ।
ਹੂੰ
ਵਾਹ
ਵਾਹ ਵਾਹ ਵਾਹ
ਹਰਮੀਤ, ਨਾ ਇਸ ਦੇ ਪਾਪ ਹੀ ਧੋਤੇ ਗਏ, ਨਾ ਮੈਲ ਹੀ ਉਤਰੀ।
ਵਾਹ
ਭਲਾ ਬੁੱਝੋ ਖਾਂ ਇਹ ਹੈ ਕੌਣ ਜੋ ਭੌਂਦਾ ਹੈ ਨਦੀਆਂ ਤੇ?
ਵਾਹ ਜੀ ਵਾਹ, ਬਹੁਤ
ਵਾਹ,
ਹੂੰ ਹੂੰ।
ਅੱਛੇ, ਬਹੁਤ ਅੱਛੇ, ਬਹੁਤ
ਭਲਾ ਬੁੱਝੋ ਖਾਂ ਹੈ ਇਹ ਕੌਣ ਜੋ ਭੌਂਦਾ ਹੈ ਨਦੀਆਂ
ਹਾਂ, ਇੱਕ ਪਾਉ
ਨਦੀਆਂ।
ਤੇ?
ਤੇ ਇਰਸ਼ਾਦ।
ਤੋ ਇਸ ਗਜ਼ਲ ਦਾ ਆਖਰੀ ਸ਼ੇਰ ਹੈ, ਤੁਹਾਡੇ ਸਾਰਿਆਂ ਲਈ ਹੈ, ਜਿੰਨੇ ਵੀ ਸਾਡੇ ਸਰੋਤੇ ਸਾਨੂੰ ਸੁਣ ਰਹੇ ਨੇ ਦੁਨੀਆ
ਇਰਸ਼ਾਦ
ਹੂੰ ਹੂੰ
ਭਰ 'ਚ, ਉਹਨਾਂ ਲਈ ਹੈ।
ਇਰਸ਼ਾਦ।
ਮੈਂ ਉਸ ਨੂੰ ਜਾਣਦਾ ਹਾਂ, ਰਾਤ ਦੇ ਰਾਹੀਆਂ ਲਈ ਜਿਹੜਾ,
ਹੂੰ ਹੂੰ
ਵਾਹ
ਮੈਂ ਉਸ ਨੂੰ ਜਾਣਦਾ ਹਾਂ, ਰਾਤ
ਜਾਣਦਾ ਹਾਂ।
ਰਾਤ ਦੇ ਰਾਹੀਆਂ ਲਈ ਜਿਹੜਾ।
ਦੇ ਰਾਹੀਆਂ ਲਈ ਜਿਹੜਾ
ਹੂੰ
ਹਾਂ,
ਉਠਾ ਕੇ ਦੀਵਿਆਂ ਦਾ ਥਾਲ ਧਰ ਆਉਂਦਾ ਹੈ ਨਦੀਆਂ।
ਵਾਹ ਜੀ
ਵਾਹ ਵਾਹ
ਆਏ ਹਾਏ ਆਏ ਹਾਏ
ਵਾਹ, ਬਹੁਤ ਅੱਛਾ,
ਵਾਹ
ਆਏ ਹਾਏ ਆਏ,
ਵਾਹ ਜੀ
ਮੈਂ ਉਸ ਨੂੰ ਜਾਣਦਾ,
ਵਾਹ,
ਬਹੁਤ ਅੱਛੇ।
ਵਾਹ ਜੀ ਵਾਹ,
ਖੂਬ ਖੂਬ,
ਮੈਂ ਉਸ ਨੂੰ ਜਾਣਦਾ ਹਾਂ, ਰਾਤ ਦੇ ਰਾਹੀਆਂ ਲਈ ਜਿਹੜਾ
ਬਹੁਤ ਅੱਛੇ ਵੀ
ਹੂੰ
ਹਾਂ,
ਉਠਾ ਕੇ ਦੀਵਿਆਂ ਦਾ ਥਾਲ ਧਰ ਆਉਂਦਾ ਹੈ ਨਦੀਆਂ ਤੇ,
ਤੇ
ਵਾਹ ਵਾਹ
ਸਮੁੰਦਰ ਨਾਮ ਆਪਣਾ ਰੋਜ਼ ਲਿਖਵਾਉਂਦਾ ਹੈ ਨਦੀਆਂ ਤੇ, ਤੇ ਆਪਣੀ ਪਿਆਸ ਦਾ ਇਲਜ਼ਾਮ ਵੀ ਲਾਉਂਦਾ ਹੈ ਨਦੀਆਂ ਤੇ।
ਨਦੀਆਂ ਤੇ ਵੀ ਲਾਉਂਦਾ ਹੈ ਨਦੀਆਂ ਤੇ।
ਨਦੀਆਂ, ਬਹੁਤ
ਵਾਹ ਵਾਹ ਵਾਹ।
ਬਹੁਤ ਸ਼ੁਕਰੀਆ। ਤੇ ਅਸੀਂ ਹੁਣ ਆਪਣੀ ਕਵੀ ਸਭਾ ਦੇ ਦੂਸਰੇ ਦੌਰ 'ਚ ਦਾਖਲ ਹੋ ਰਹੇ ਹਾਂ ਤੇ ਇੱਕ ਵਾਰ ਫੇਰ ਮੈਂ ਰਾਜ਼ ਗੁਰਦਾਸਪੁਰੀ ਹੋਰਾਂ ਨੂੰ ਗੁਜ਼ਾਰਿਸ਼ ਕਰ ਰਿਹਾ ਕਿ ਆਪਣੀ ਇੱਕ ਹੋਰ ਗਜ਼ਲ ਦੇ ਨਾਲ ਸਾਡੇ ਸਰੋਤਿਆਂ ਦੇ ਰੂਬਰੂ ਹੋਣ। ਰਾਜ਼ ਗੁਰਦਾਸਪੁਰੀ ਜੀ।
ਸ਼ੁਕਰੀਆ ਸੁਸ਼ੀਲ ਜੀ। ਇੱਕ ਗਜ਼ਲ ਕਹਿ ਰਿਹਾ, ਇਹਦੇ 'ਚ ਜ਼ਿਆਦਾਤਰ ਮਤਲੇ ਨੇ,
ਜੀ
ਜੀ
ਇੱਕ ਸ਼ੇਰ ਤੇ ਇੱਕ ਮਕਤਾ।
ਮੱਤਾ,
ਵਾਹ
ਜੀ ਜੀ
ਵਾਹ ਜੀ ਵਾਹ,
ਵਾਹ ਵਾਹ,
ਜੀ
ਤਜਰਬਾਤੀ ਗਜ਼ਲ।
ਤੋ ਗਜ਼ਲ ਦਾ ਮਤਲਾ ਸੁਣਨਾ।
ਇਰਸ਼ਾਦ।
ਜੀ।
ਇੱਧਰ ਮੈਂ ਹਾਂ ਉੱਧਰ ਤੂੰ ਏ, ਵਿੱਚ ਕੰਡਿਆਲੀ ਤਾਰ।
ਹੂੰ ਹੂੰ
ਅੱਛਾ ਜੀ।
ਇੱਧਰ ਮੈਂ ਹਾਂ ਉੱਧਰ ਤੂੰ
ਤੂੰ
ਉਧਰ ਤੂੰ ਹੈ,
ਏ, ਵਿੱਚ ਕੰਡਿਆਲੀ ਤਾਰ।
ਏ।
ਮਨ ਤਾਂ ਇੱਧਰ ਉੱਧਰ ਜਾਂਦਾ, ਤਨ ਨਾ ਜਾਵੇ ਪਾਰ।
ਹੂੰ ਹੂੰ
ਵਾਹ
ਨਾ ਜਾਵੇ ਪਾਰ,
ਹੂੰ ਹੂੰ
ਵਾਹ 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 ਵਾਹ,
ਵਾਹ
ਮਨ
ਬਹੁਤ ਅੱਛਾ
ਵਾਹ
ਇੱਧਰ ਮੈਂ ਹਾਂ
ਤਾਂ ਇੱਧਰ ਉੱਧਰ
ਵਾਹ
ਉੱਧਰ ਤੂੰ ਏ, ਵਿੱਚ ਕੰਡਿਆਲੀ ਤਾਰ।
ਲਈ ਤਾਰ,
ਮਨ ਤਾਂ ਇੱਧਰ ਉੱਧਰ ਜਾਂਦਾ, ਤਨ ਨਾ ਜਾਵੇ ਪਾਰ।
ਉੱਧਰ ਜਾਂਦਾ ਪਾਰ।
ਜੀ।
ਵਾਹ ਜੀ ਵਾਹ,
ਤੋ ਮਤਲਾ ਸਾਨੀ। ਰੋਜ਼ ਚਨਾਹ ਨੂੰ ਤਰ ਕੇ ਜਾਣਾ,
ਹੂੰ
ਵਾਹ,
ਕਿੰਨਾ ਗੂੜ੍ਹਾ ਪਿਆਰ।
ਹੂੰ
ਕੀ ਬਾਤ ਹੈ।
ਸੁਸ਼ੀਲ ਜੀ, ਰੋਜ਼ ਚਨਾਹ ਨੂੰ ਤਰ ਕੇ ਜਾਣਾ, ਕਿੰਨਾ ਗੂੜ੍ਹਾ ਪਿਆਰ।
ਇਰਸ਼ਾਦ।
ਹੂੰ
ਕੱਚੇ ਘੜੇ ਨੇ ਧੋਖਾ ਦਿੱਤਾ, ਡੁੱਬੀ ਅੱਧ ਵਿਚਕਾਰ।
ਹੂੰ ਹੂੰ
ਵਾਹ
ਵਾਹ ਜੀ ਵਾਹ,
ਹੂੰ
ਵਾਹ ਵਾਹ।
ਵਾਹ ਜੀ ਵਾਹ,
ਕੱਚੇ ਘੜੇ ਨੇ ਧੋਖਾ ਦਿੱਤਾ, ਡੁੱਬੀ ਅੱਧ
ਹੂੰ
ਅੱਧ ਵਿਚਕਾਰ।
ਵਿਚਕਾਰ। ਤੋ ਮਤਲਾ ਉਸਨੇ, ਨਿੱਕੀ ਨਿੱਕੀ ਗੱਲ ਤੋਂ ਆਪਾਂ ਕਰ ਬੈਠੇ ਤਕਰਾਰ।
ਹੂੰ
ਹਾਂ,
ਹਾਂ,
ਨਿੱਕੀ ਨਿੱਕੀ ਗੱਲ ਤੋਂ ਆਪਾਂ ਕਰ ਬੈਠੇ ਤਕਰਾਰ।
ਨਿੱਕੀ ਨਿੱਕੀ,
ਨਾ ਕੋਈ ਸਾਡੀ ਸੁਲ੍ਹਾ ਕਰਾਵੇ, ਰੋਂਦੇ ਜ਼ਾਰੋ ਜ਼ਾਰ।
ਹੂੰ ਹੂੰ
ਵਾਹ ਬਈ ਵਾਹ,
ਕੀ ਬਾਤ ਹੈ, ਕੀ ਬਾਤ,
ਹੂੰ
ਨਾ
ਕੀ ਬਾਤ।
ਵਾਹ ਬਈ ਵਾਹ,
ਕੋਈ ਸਾਡੀ ਸੁਲ੍ਹਾ ਕਰਾਵੇ, ਰੋਂਦੇ ਜ਼ਾਰੋ ਜ਼ਾਰ।
ਬੰਦੇ ਜ਼ਾਰੋ ਜ਼ਾਰ
ਵਾਹ
ਹੂੰ
ਤੋ ਇੱਕ ਅਗਲਾ ਮਤਲਾ, ਆਪ ਮੁਹਾਰੇ
ਜੀ।
ਹੂੰ
ਨਾਲ ਕਿਸੇ ਦੇ ਜੁੜ ਜਾਂਦੇ ਨੇ ਤਾਰ।
ਜੀ।
ਵਾਹ। ਆਪ ਮੁਹਾਰ ਨਾਲ ਕਿਸੇ ਦੇ,
ਆਪ ਮੁਹਾਰੇ ਨਾਲ ਕਿਸੇ ਦੇ ਜੁੜ ਜਾਂਦੇ ਨੇ ਤਾਰ।
ਜੁੜ ਜਾਂਦੇ ਨੇ ਤਾਰ,
ਪਤਾ ਨਹੀਂ ਲੱਗਦਾ ਕਿਸ ਵੇਲੇ ਫਿਰ ਹੋ ਜਾਂਦਾ ਹੈ ਪਿਆਰ।
ਕੀ
ਵਾਹ ਜੀ,
ਆਹਾ ਆਹਾ,
ਬਾਤ,
ਵਾਹ ਜੀ, ਕਮਾਲ।
ਪਤਾ ਨਹੀਂ ਲੱਗਦਾ ਕਿਸ ਵੇਲੇ ਫਿਰ
ਬਹੁਤ ਅੱਛੇ।
ਹੂੰ
ਹੋ ਜਾਂਦਾ ਹੈ ਪਿਆਰ।
ਫਿਰ ਹੋ ਜਾਂਦਾ ਹੈ ਪਿਆਰ।
ਪਿਆਰ
ਹੂੰ
ਤੋ ਅਗਲਾ ਮਤਲਾ,
ਹੂੰ
ਜੀ
ਨਾ ਕੋਈ ਮੇਰਾ ਦੁੱਖ ਵੰਡਾਵੇ, ਨਾ ਸੁਣਦਾ ਕਰਤਾਰ।
ਹੂੰ
ਹਾਂ ਹਾਂ
ਜੀ।
ਨਾ ਕੋਈ ਮੇਰਾ ਦੁੱਖ ਵੰਡਾਵੇ, ਨਾ ਸੁਣਦਾ ਕਰਤਾਰ।
ਦੁੱਖ ਵੰਡਾਵੇ ਕਰਤਾਰ।
ਮੇਰੇ ਘਰ ਵਿੱਚ ਰਹੇ ਹਮੇਸ਼ਾ ਦੁੱਖਾਂ ਦੀ ਭਰਮਾਰ।
ਹੂੰ ਹੂੰ
ਵਾਹ ਵਾਹ
ਤੋ ਅਗਲਾ ਸ਼ੇਰ ਸੁਣਨਾ।
ਜੀ।
ਝੂਠੀ ਮੂਠੀ ਸੇਵਾ ਕਰਕੇ
ਹੂੰ
ਹੂੰ
ਕਰਦੇ ਫੋਟੋ ਸ਼ੂਟ,
ਹੂੰ
ਜੀ।
ਹੂੰ ਤੇ ਅਖਬਾਰ ਚ ਕਰਦੇ,
ਟੀਵੀ ਤੇ ਅਖਬਾਰ 'ਚ ਕਰਦੇ ਝੂਠਾ ਹੀ ਪ੍ਰਚਾਰ।
ਹੂੰ
ਵਾਹ।
ਝੂਠੀ ਮੂਠੀ ਸੇਵਾ ਕਰਕੇ ਕਰਦੇ ਫੋਟੋ ਸ਼ੂਟ, ਟੀਵੀ ਤੇ ਅਖਬਾਰ 'ਚ ਕਰਦੇ ਝੂਠਾ ਹੀ ਪ੍ਰਚਾਰ।
ਵਾਹ।
ਤੋ ਗਜ਼ਲ ਦਾ ਮਕਤਾ ਜ਼ੋਰ ਜਮਾਈ ਨਾਲ ਨਾ ਆਵੇ ਕੰਮ ਕੋਈ ਵੀ ਰਾਸ।
ਜੀ। ਵਾਹ।
ਜ਼ੋਰ ਜਮਾਈ ਨਾਲ ਨਾ ਆਵੇ ਕੰਮ ਕੋਈ ਵੀ ਰਾਸ।
ਜੀ।
ਰਾਜ਼ ਮੁਹੱਬਤ ਕੋਲੋਂ ਹਰਦੀ ਹਰ ਵੇਲੇ ਤਲਵਾਰ।
ਬਹੁਤ ਅੱਛੇ।
ਰਾਜ਼ ਮੁਹੱਬਤ ਕੋਲੋਂ ਹਰਦੀ ਹਰ ਵੇਲੇ ਤਲਵਾਰ। ਇੱਧਰ ਮੈਂ ਹਾਂ ਉੱਧਰ ਤੂੰ ਏਂ, ਵਿੱਚ ਕੰਡਿਆਲੀ ਤਾਰ।
ਵਾਹ ਵਾਹ ਵਾਹ।
ਮਨ ਤਾਂ ਇੱਧਰ ਉੱਧਰ ਜਾਂਦਾ, ਤਨ ਨਾ ਜਾਵੇ ਪਾਰ।
ਪਾਰ। ਵਾਹ ਜੀ ਵਾਹ, ਵਾਹ ਰਾਜ ਜੀ।
ਬਹੁਤ ਸ਼ੁਕਰੀਆ। ਤੇ ਗਜ਼ਲ ਦੇ ਰੂਪ ਚ ਵੱਖ-ਵੱਖ ਮਤਲੇ ਜਿਹੜੇ ਪੇਸ਼ ਕੀਤੇ ਰਾਜ਼ ਗੁਰਦਾਸਪੁਰੀ ਹੋਰਾਂ ਨੇ, ਬੜੇ ਕਮਾਲ ਸਨ। ਇਹ ਹਰ ਮਤਲੇ ਤੇ ਇੱਕ ਵੱਖਰੀ ਗਜ਼ਲ ਜਿਹੜੀ ਆ ਉਸਰ ਜਾਣੀ ਆ, ਸਾਨੂੰ ਇਹ ਲੱਗਦਾ। ਤੇ ਹਰਮੀਤ ਵਿਦਿਆਰਥੀ ਹੋਰਾਂ ਨੂੰ ਮੈਂ ਫਿਰ ਤੋਂ ਗੁਜ਼ਾਰਿਸ਼ ਕਰਦਾ ਇੱਕ ਨਜ਼ਮ ਦੇ ਨਾਲ। ਸੋ ਦੇਖਦੇ ਹਾਂ ਨਜ਼ਮ ਦਾ ਉਹਨਾਂ ਦਾ ਕਿਹੜਾ ਰੰਗ ਆ ਜੋ ਪੇਸ਼ ਕਰਦੇ ਨੇ ਹਰਮੀਤ ਵਿਦਿਆਰਥੀ।
ਸੁਸ਼ੀਲ ਜੀ, ਦੋ ਛੋਟੀਆਂ ਛੋਟੀਆਂ ਨਜ਼ਮਾਂ।
ਇਰਸ਼ਾਦ।
ਇੱਕ ਨਜ਼ਮ ਹੈ ਹੁਜਰਾ।
ਹੁਜਰਾ।
ਵਾਹ, ਇਰਸ਼ਾਦ।
ਦੀਪਕ ਫਕੀਰ ਨੇ ਹੁਜਰੇ ਦੇ ਸਾਹਮਣਿਓਂ ਲੰਘਦੇ
ਜੀ।
ਜੀ
ਸਿਰ ਤੇ ਪੱਠਿਆਂ ਦੀ ਪੰਡ ਚੁੱਕੀ ਜਾਂਦੇ ਮਜ਼ਦੂਰ ਨੂੰ ਆਵਾਜ਼ ਦਿੱਤੀ। ਫਕੀਰ ਨੇ ਹੁਜਰੇ ਦੇ ਸਾਹਮਣਿਓਂ ਲੰਘਦੇ ਸਿਰ ਤੇ ਪੱਠਿਆਂ ਦੀ ਪੰਡ ਚੁੱਕੀ ਜਾਂਦੇ ਮਜ਼ਦੂਰ ਨੂੰ ਆਵਾਜ਼ ਦਿੱਤੀ, ਥੱਕ ਗਿਆ ਹੋਵੇਂਗਾ, ਆ ਕੁਝ ਦੇਰ ਮੇਰੇ ਹੁਜਰੇ ਵਿੱਚ ਆਰਾਮ ਕਰ ਲੈ।
ਜੀ
ਵਾਹ। ਖੂਬ।
ਤੇਰਾ ਹੁਜਰਾ, ਮਜ਼ਦੂਰ ਨੇ ਸਹਿਜ ਭਾ ਕਿਹਾ, ਜੇ ਇਹ ਹੁਜਰਾ ਤੇਰਾ ਹੈ ਤਾਂ ਇੱਕ ਗੱਲ ਸਮਝ ਲੈ, ਫਕੀਰੀ ਦਾ ਘਰ ਤੇਰੇ ਤੋਂ ਬਹੁਤ ਦੂਰ।
ਜੀ। ਵਾਹ ਵਾਹ ਵਾਹ, ਕੀ ਬਾਤ!
ਫਕੀਰੀ ਦਾ ਘਰ ਤੇਰੇ ਤੋਂ ਬਹੁਤ
ਦੂਰ ਹੈ। ਬਹੁਤ ਅੱਛੇ ਵਿਦਿਆਰਥੀ।
ਬਹੁਤ ਅੱਛੇ।
ਇੱਕ ਹੋਰ ਬਹੁਤ ਛੋਟੀ ਜਿਹੀ ਨਜ਼ਮ ਹੈ। ਨਜ਼ਮ ਦਾ ਨਾਮ ਹੈ ਮੇਰਾ ਆਪਣਾ ਆਸਮਾਨ। ਉਮਰ ਭਰ, ਸੁਸ਼ੀਲ ਨਜ਼ਮ ਦੇਖੀ ਕਿ ਉਮਰ ਭਰ ਤੇਰੀ ਚਾਰ ਦੀਵਾਰੀ ਵਿੱਚ ਆਪਣੇ ਜੋਗੀ ਨੁੱਕਰ ਭਾਲਦੀ, ਟੁੱਟਦੀ, ਭੱਜਦੀ, ਭੁਰਦੀ, ਗੁਆਚਦੀ ਰਹੀ।
ਜੀ ਜੀ ਵਾਹ।
ਹਾਏ ਹਾਏ।
ਉਮਰ ਭਰ ਤੇਰੀ ਚਾਰ ਦੀਵਾਰੀ ਵਿੱਚ ਆਪਣੇ ਜੋਗੀ ਨੁੱਕਰ ਭਾਲਦੀ, ਟੁੱਟਦੀ, ਭੱਜਦੀ, ਭੁਰਦੀ, ਗੁਆਚਦੀ ਰਹੀ।
ਜੀ।
ਤੇਰੇ ਇਸ਼ਕ ਵਿੱਚ ਝੱਲੀ ਹੋਈ ਨੂੰ ਕਦੇ ਮਹਿਸੂਸ ਹੀ ਨਹੀਂ ਹੋਇਆ ਕਿ ਮੇਰੇ ਅੰਦਰ ਤੇਰੇ ਤੋਂ ਵੱਡਾ ਮੇਰਾ ਆਪਣਾ ਆਸਮਾਨ ਹੈ।
ਵਾਹ
ਮੇਰਾ ਆਪਣਾ ਆਸਮਾਨ, ਮੇਰਾ ਆਪਣਾ ਆਸਮਾਨ।
ਕਿਆ ਬਾਤ, ਕਿਆ ਬਾਤ।
ਵਾਹ ਵਿਦਿਆਰਥੀ।
ਵਾਹ।
ਬਹੁਤ ਵਧੀਆ।
ਦੋਨੋਂ ਨਜ਼ਮਾਂ ਬੜੀਆਂ ਕਮਾਲ ਪੇਸ਼ ਕੀਤੀਆਂ ਹਰਮੀਤ ਵਿਦਿਆਰਥੀ ਹੋਰਾਂ ਨੇ। ਦੂਸਰੇ ਦੌਰ 'ਚ ਦੀਪਕ ਸ਼ਰਮਾ ਚਨਾਰਥਲ ਦਾ ਨਵਾਂ ਰੰਗ ਦੇਖਾਂਗੇ। ਦੀਪਕ ਸ਼ਰਮਾ ਚਨਾਰਥਲ ਜੀ।
ਜੀ ਸੁਸ਼ੀਲ ਜੀ, ਚਾਰ ਲਾਈਨਾਂ ਪਹਿਲਾਂ, ਫਿਰ ਇੱਕ ਨਜ਼ਮ।
ਜੀ।
ਮੈਨੂੰ ਚੁੱਪ ਵੇਖ ਕੇ ਨਾ ਸਮਝ ਲੈਣਾ, ਮੈਨੂੰ ਚੁੱਪ ਵੇਖ ਕੇ ਨਾ ਸਮਝ ਲੈਣਾ ਕਿ ਮੈਂ ਸਾਊ ਪਣੇ ਦੀ ਪਹਿਚਾਣ ਰੱਖਦਾ।
ਵਾਹ।
ਬਾਹਰੋਂ ਵਹਿੰਦਾ ਸ਼ਾਂਤ ਦਰਿਆ ਹਾਂ, ਅੰਦਰੋਂ ਸਮੁੰਦਰੀ ਤੂਫਾਨ ਰੱਖਦਾ।
ਵਾਹ ਵਾਹ।
ਹੋਵੇ ਹਿਸਾਬ ਜਦੋਂ ਯਾਰਾਂ ਦੀਆਂ ਖੁਸ਼ੀਆਂ ਦਾ, ਸਭਨਾਂ ਦੀ ਖੁਸ਼ਹਾਲੀ ਖਾਤਰ ਤਲੀ ਤੇ ਜਾਨ ਰੱਖਦਾ। ਲੱਖ ਬਰੇ ਧੋਖੇਬਾਜ਼ੀ ਦਾ ਮੀਂਹ, ਬਾਪੂ ਤੇਰੀ ਦਿੱਤੀ ਇਮਾਨਦਾਰੀ ਦੀ ਛਤਰੀ ਤਾਣ ਰੱਖਦਾ। ਰਹਿਣ ਬਸੇਰਾ ਹੈ ਮੇਰਾ ਮੁਰਦਿਆਂ ਦੀ ਬਸਤੀ, ਰਹਿਣ ਬਸੇਰਾ ਹੈ ਮੇਰਾ ਮੁਰਦਿਆਂ ਦੀ ਬਸਤੀ, ਇਸ ਕਬਰਗਾਹ 'ਚ ਵੀ ਜਿੰਦਾ ਜ਼ਮੀਰ ਰੱਖਦਾ, ਇਸ ਕਬਰਗਾਹ 'ਚ ਵੀ ਜਿੰਦਾ ਜ਼ਮੀਰ ਰੱਖਦਾ।
ਕੀ ਬਾਤ ਹੈ।
ਦੋ ਸਤਰੀ ਇੱਕ ਮੀਤ।
ਹਾਂਜੀ।
ਰਾਜੀ।
ਇਰਸ਼ਾਦ।
ਬਿਲਕੁਲ ਵੱਖਰਾ ਜਿਹਾ ਰੰਗ ਹੈ।
ਹਾਂ, ਇਰਸ਼ਾਦ।
ਮੈਂ ਰਾਤ ਨੂੰ ਪ੍ਰਭਾਤ ਬਣਦਿਆਂ ਵੇਖਿਆ, ਮੈਂ ਰਾਤ ਨੂੰ ਪ੍ਰਭਾਤ
ਵਾਹ ਵਾਹ।
ਪ੍ਰਭਾਤ ਬਣਦਾ ਵੇਖਿਆ।
ਬਣਦਿਆਂ ਵੇਖਿਆ, ਮੈਂ ਤਾਰਿਆਂ ਨੂੰ ਸੂਰਜ ਬਣਦਿਆਂ ਵੇਖਿਆ, ਮੈਂ ਨਦੀ ਨੂੰ ਸਮੁੰਦਰ ਬਣਦਿਆਂ ਵੇਖਿਆ, ਮੈਂ ਕਵਿਤਾ ਨੂੰ ਕਿਤਾਬ ਬਣਦਿਆਂ ਵੇਖਿਆ, ਮੈਂ ਤਾਰੀਖ ਨੂੰ ਸਾਲ ਬਣਦਿਆਂ ਵੇਖਿਆ, ਮੈਂ ਗਮਾਂ ਨੂੰ ਸਾਜ਼ ਬਣਦਿਆਂ ਵੇਖਿਆ,
ਵਾਹ ਵਾਹ, ਖੂਬ ਖੂਬ। ਵਾਹ ਵਾਹ ਵਾਹ। ਹਾਂ। ਵਾਹ ਵਾਹ, ਖੂਬ ਖੂਬ।
ਹੂੰ ਹੂੰ।
ਮੈਂ ਲੋਰੀ ਨੂੰ ਗੀਤ ਬਣਦਿਆਂ ਵੇਖਿਆ, ਮੈਂ ਗੈਰਾਂ ਨੂੰ ਸੁਸ਼ੀਲ ਜੀ ਮੀਤ ਬਣਦਿਆਂ ਵੇਖਿਆ,
ਵਾਹ ਵਾਹ।
ਵਾਹ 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 ਵਾਹ
ਮੈਂ ਲੋਰੀ ਨੂੰ ਗੀਤ ਬਣਦਿਆਂ ਵੇਖਿਆ, ਮੈਂ ਗੈਰਾਂ ਨੂੰ ਮੀਤ ਬਣਦਿਆਂ ਵੇਖਿਆ, ਮੈਂ ਰੂੜੀ ਨੂੰ ਖਾਦ ਬਣਦਿਆਂ ਵੇਖਿਆ,
ਗੈਰਾਂ ਨੂੰ ਮੀਤ ਬਣਦੇ ਵੇਖਿਆ। ਵਾਹ ਵਾਹ ਵਾਹ, ਖੂਬ।
ਵਾਹ ਵਾਹ
ਮੈਂ ਰੂੜੀ ਨੂੰ ਖਾਦ ਬਣਦਿਆਂ ਵੇਖਿਆ, ਮੈਂ ਢੇਰੀ ਨੂੰ ਸਮਾਧ ਬਣਦਿਆਂ ਵੇਖਿਆ,
ਵਾਹ, ਖੂਬ ਖੂਬ।
ਵਾਹ।
ਮੈਂ ਬੰਦੇ ਨੂੰ ਬਹਾਦਰ ਬਣਦਿਆਂ ਵੇਖਿਆ, ਮੈਂ ਸੈਨਿਕ ਨੂੰ ਸ਼ਹੀਦ ਬਣਦਿਆਂ ਵੇਖਿਆ,
ਹੂੰ।
ਵਾਹ,
ਵਾਹ ਵਾਹ ਵਾਹ।
ਮੈਂ ਬੰਦੇ ਨੂੰ ਬਹਾਦਰ ਬਣਦਿਆਂ ਵੇਖਿਆ, ਮੈਂ ਸੈਨਿਕ ਨੂੰ ਸ਼ਹੀਦ ਬਣਦਿਆਂ ਵੇਖਿਆ, ਮੈਂ ਪਾਣੀ ਨੂੰ ਅੰਮ੍ਰਿਤ ਬਣਦਿਆਂ ਵੇਖਿਆ,
ਖੂਬ ਖੂਬ। ਹਾਂ। ਵਾਹ, ਖੂਬ ਖੂਬ।
ਹੂੰ ਹੂੰ।
ਮੈਂ ਪਾਣੀ ਨੂੰ ਅੰਮ੍ਰਿਤ ਬਣਦਿਆਂ ਵੇਖਿਆ, ਮੈਂ ਤਲਵਾਰ ਨੂੰ ਕਿਰਪਾਨ ਬਣਦਿਆਂ ਵੇਖਿਆ, ਮੈਂ ਪੱਥਰ ਨੂੰ ਮਸੀਤ ਬਣਦਿਆਂ ਵੇਖਿਆ, ਮੈਂ ਸਿਰ ਨੂੰ ਸੀਸ ਬਣਦਿਆਂ ਵੇਖਿਆ, ਮੈਂ ਸਿਰ
ਵਾਹ ਵਾਹ ਵਾਹ,
ਵਾਹ ਵਾਹ।
ਨੂੰ
ਖੂਬ ਖੂਬ।
ਵਾਹ ਜੀ ਵਾਹ, ਵਾਹ ਜੀ।
ਸੀਸ ਬਣਦਿਆਂ ਵੇਖਿਆ।
ਬਹੁਤ ਅੱਛੇ,
ਬਹੁਤ ਸ਼ੁਕਰੀਆ।
ਬਹੁਤ ਖੂਬ,
ਮੈਨੂੰ ਲੱਗਦਾ
ਬਹੁਤ ਅੱਛੇ
ਬਹੁਤ ਖੂਬ।
ਆਪਾਂ ਇੱਕ ਵਾਰ ਫਿਰ ਸੁਸ਼ੀਲ ਜੀ ਕੋਲ ਚੱਲੀਏ ਪਹਿਲਾਂ।
ਜੀ।
ਹਾਂ ਬਿਲਕੁਲ।
ਸੁਸ਼ੀਲ ਦੁਸਾਂਝ ਜੀ, ਤੁਸੀਂ ਆਪਣੀ ਨਜ਼ਮ ਲੈ ਕੇ ਹਾਜ਼ਰ ਹੋ।
ਹਾਂ ਜੀ, ਬੜੀ ਸ਼ੁਕਰੀਆ। ਗਜ਼ਲ ਦੇ ਕੁਝ ਸ਼ੇਰ ਹਾਜ਼ਰ ਨੇ।
ਇਰਸ਼ਾਦ ਇਰਸ਼ਾਦ ਜੀ, ਇਰਸ਼ਾਦ ਸਰ।
ਤੋ ਗਜ਼ਲ ਦਾ ਮਤਲਾ ਰਾਜ ਜੀ ਵੀ ਇਹ ਸਹਿਰਾ ਡੋਬ ਨਾ ਦੇਵੇ,
ਹੂੰ
ਹਾਂ।
ਇਹ ਜ਼ਿੰਦਗੀ ਇੱਕ ਨਦੀ ਦੇ ਦੇ।
ਹੂੰ
ਵਾਹ ਵਾਹ।
ਇਹ ਸਹਿਰਾ ਡੋਬ ਨਾ ਦੇਵੇ,
ਹਾਂ, ਜ਼ਿੰਦਗੀ।
ਇਹ ਜ਼ਿੰਦਗੀ ਇੱਕ ਨਦੀ ਦੇ ਦੇ।
ਇਹ ਜ਼ਿੰਦਗੀ ਇੱਕ ਨਦੀ ਦੇ ਦੇ।
ਜੀ ਦੇ ਦੇ।
ਹਾਂ।
ਬੜੀ ਪਿਆਸੀ ਹੈ ਹੁਣ ਧਰਤੀ, ਘਟਾ ਇੱਕ ਬਰਸ ਦੀ ਦੇ।
ਵਾਹ ਵਾਹ
ਆਏ ਹਾਏ ਆਏ ਹਾਏ।
ਬੜੀ ਪਿਆਸੀ ਹੈ ਹੁਣ ਧਰਤੀ,
ਵਾਹ ਵਾਹ। ਧਰਤੀ
ਹੂੰ
ਘਟਾ ਇੱਕ ਬਰਸ ਦੀ ਦੇ ਦੇ।
ਵਰਸ ਦੀ ਦੇ ਦੇ।
ਤੋ ਚਿਰਾਂ ਤੋਂ ਰੌਸ਼ਨੀ ਹਨੇਰਾ ਸਮਾਨ ਅੰਤਰ ਤੁਰੀ ਆਉਂਦੇ।
ਹਾਂ
ਹੂੰ
ਹਾਂ।
ਹਰਮੀਤ ਜੀ, ਚਿਰਾਂ ਤੋਂ ਰੌਸ਼ਨੀ ਹਨੇਰਾ ਸਮਾਨ ਅੰਤਰ ਤੁਰੀ ਆਉਂਦੇ,
ਹੂੰ ਤੁਰੀ ਆਉਂਦੇ।
ਆਉਂਦੇ। ਵਾਹ
ਇਹ ਹਨੇਰਾ ਦੂਰ ਹੋ ਜਾਵੇ, ਕੋਈ ਐਸੀ ਰੌਸ਼ਨੀ ਦੇ ਦੇ।
ਆਏ ਹਾਏ
ਵਾਹ ਜੀ ਵਾਹ,
ਵਾਹ ਵਾਹ
ਆਏ ਹਾਏ।
ਇਹ ਹਨੇਰਾ
ਵਾਹ ਵਾਹ।
ਕਿਆ ਦੁਆ ਹੈ,
ਦੂਰ ਹੋ ਜਾਵੇ,
ਜਾਵੇ।
ਕਿਆ ਦੁਆ ਹੈ,
ਹੂੰ ਰੌਸ਼ਨੀ ਦੇ ਦੇ।
ਕੋਈ ਐਸੀ ਰੌਸ਼ਨੀ ਦੇ ਦੇ।
ਕਿਆ ਦੁਆ ਹੈ।
ਤੋ ਇਹ ਟੁੱਟੇ ਤਾਰਿਆਂ ਵਾਂਗਰ
ਹੂੰ
ਹਾਂ।
ਖਲਾ ਵਿੱਚ ਭਟਕਦੇ ਜਿਹੜੇ, ਇਹ ਟੁੱਟੇ ਤਾਰਿਆਂ ਵਾਂਗਰ ਖਲਾ ਵਿੱਚ ਭਟਕਦੇ ਜਿਹੜੇ, ਇਹਨਾਂ ਖਾਬਾਂ ਨੂੰ ਤੂੰ ਤਾਬੀਰ ਦੀ ਕੋਈ ਹੱਥਕੜੀ ਦੇ
ਖਲਾ ਵਿੱਚ ਭਟਕਦੇ।
ਦੇ ਦੇ। ਆਏ ਹਾਏ ਹਾਏ।
ਇਹਨਾਂ ਖਾਬਾਂ ਨੂੰ
ਬਹੁਤ ਖੂਬ।
ਤਾਬੀਰ।
ਤਾਬੀਰ ਦੀ ਕੋਈ ਹੱਥਕੜੀ ਦੇ ਦੇ। ਤੋ ਵਫਾ ਦੀ ਸੁਰ 'ਚ ਜਿਨ੍ਹਾਂ ਨੇ
ਹਾਂ, ਵਾਹ,
ਜਫਾ ਦੇ ਗੀਤ ਹੀ ਗਾਏ।
ਜਫਾ ਦੇ ਗੀਤ ਹੀ ਗਾਏ।
ਵਫਾ ਦੀ ਸੁਰ 'ਚ ਜਿਨ੍ਹਾਂ ਨੇ ਜਫਾ ਦੇ ਗੀਤ ਹੀ ਗਾਏ, ਇਹਨਾਂ ਦੀ ਦੋਸਤੀ ਲੈ ਜਾ ਤੇ ਸਿੱਧੀ ਦੁਸ਼ਮਣੀ ਦੇ।
ਵਾਹ ਵਾਹ ਵਾਹ।
ਵਫਾ ਦੀ ਸੁਰ 'ਚ ਜਿਨ੍ਹਾਂ ਨੇ ਜਫਾ ਦੇ ਗੀਤ ਹੀ ਗਾਏ, ਇਹਨਾਂ ਦੀ ਦੋਸਤੀ ਲੈ ਜਾ ਤੇ ਸਿੱਧੀ ਦੁਸ਼ਮਣੀ ਦੇ ਦੇ।
ਕਮਾਲ ਹੈ।
ਤੋ ਅਗਰ ਬਾਲਾਂ ਦੇ ਬੁੱਲ੍ਹਾਂ ਤੇ ਮੋਹਣੀ ਮੁਸਕਾਨ ਤੱਕਣੀ ਏ।
ਵਾਹ।
ਅਗਰ ਬਾਲਾਂ ਦੇ ਬੁੱਲ੍ਹਾਂ ਤੇ ਮੋਹਣੀ ਮੁਸਕਾਨ ਤੱਕਣੀ ਏ, ਪਟਾਕੇ ਦੂਰ ਹੀ ਰੱਖੀਂ, ਇਹਨਾਂ ਨੂੰ ਫੁੱਲਝੜੀ ਦੇ।
ਹਾਏ ਹਾਏ।
ਵਾਹ ਵਾਹ।
ਅਗਰ ਬਾਲਾਂ ਦੇ ਬੁੱਲ੍ਹਾਂ ਤੇ ਰਾਜ, ਅਗਰ ਬਾਲਾਂ ਦੇ ਬੁੱਲ੍ਹਾਂ ਤੇ ਸੱਜਰੀ ਮੁਸਕਾਨ ਤੱਕਣੀ ਏ,
ਬਹੁਤ ਅੱਛੇ।
ਵਾਹ।
ਪਟਾਕੇ ਦੂਰ ਹੀ ਰੱਖੀਂ, ਇਹਨਾਂ ਨੂੰ ਫੁੱਲਝੜੀ ਦੇ ਦੇ।
ਵਾਹ ਵਾਹ।
ਤੋ ਸ਼ੇਰ ਸੁਣੋ ਵੀ ਘਰਾਂ ਦੇ ਸਫ਼ਰ ਤੇ ਪਾ ਦੇ ਇਹਨਾਂ ਜ਼ਖਮੀ ਪਰਿੰਦਿਆਂ ਨੂੰ। ਘਰਾਂ ਦੇ ਸਫ਼ਰ ਤੇ ਪਾ ਦੇ ਇਹਨਾਂ ਜ਼ਖਮੀ ਪਰਿੰਦਿਆਂ ਨੂੰ, ਘਰੀਂ ਬੈਠੇ ਉਦਾਸੇ ਚਿਹਰਿਆਂ ਨੂੰ ਜ਼ਿੰਦਗੀ ਦੇ ਦੇ।
ਵਾਹ ਵਾਹ, ਬਹੁਤ
ਘਰਾਂ ਦੇ ਸਫ਼ਰ ਤੇ ਪਾ ਦੇ ਇਹਨਾਂ ਜ਼ਖਮੀ ਪਰਿੰਦਿਆਂ ਨੂੰ, ਘਰੀਂ ਬੈਠੇ ਉਦਾਸੇ ਚਿਹਰਿਆਂ ਨੂੰ ਜ਼ਿੰਦਗੀ ਦੇ ਦੇ।
ਬਹੁਤ ਖੂਬ।
ਹਰਮੀਤ, ਤੇ ਗਜ਼ਲ ਦਾ ਮਕਤਾ ਹੈ।
ਇਰਸ਼ਾਦ।
ਇਹ ਕਾਲੀ ਰਾਤ ਦਾ ਪੱਥਰ ਨਾ ਪੈਰੀਂ ਸ਼ੀਲ ਦੇ ਬੰਨ੍ਹੀਂ। ਇਹ ਕਾਲੀ ਰਾਤ ਦਾ ਪੱਥਰ ਨਾ ਪੈਰੀਂ ਸ਼ੀਲ ਦੇ ਬੰਨ੍ਹੀਂ, ਜਦੋਂ ਤੱਕ ਚੰਨ ਨਹੀਂ ਚੜ੍ਹਦਾ ਇਹਨੂੰ ਦੀਪਾਵਲੀ ਦੇ ਦੇ।
ਹਾਏ ਹਾਏ ਹਾਏ।
ਇਹ ਕਾਲੀ ਰਾਤ ਦਾ ਪੱਥਰ ਨਾ ਪੈਰੀਂ ਸ਼ੀਲ ਦੇ ਬੰਨ੍ਹੀਂ, ਜਦੋਂ ਤੱਕ ਚੰਨ ਨਹੀਂ ਚੜ੍ਹਦਾ ਇਹਨੂੰ ਦੀਪਾਵਲੀ ਦੇ ਦੇ। ਇੱਕ ਗਜ਼ਲ ਦੇ ਕੁਝ ਹੋਰ ਸ਼ੇਰ ਮੈਂ ਤੁਹਾਨੂੰ ਸਾਂਝੇ ਕਰਦਾ।
ਇਰਸ਼ਾਦ।
ਮੈਂ ਇਹ ਗਜ਼ਲ ਪਹਿਲੀ ਵਾਰੀ ਕਿਤੇ ਪੜ੍ਹ ਰਿਹਾ। ਤੋ ਗਜ਼ਲ ਦਾ ਮਤਲਬ ਹੈ ਜੀ, ਤੇਰੇ ਖਾਬਾਂ 'ਚ ਸੁਲਗਏ ਸੀ ਮਸਲੇ ਕਈ।
ਵਾਹ ਵਾਹ।
ਤੇਰੇ ਖਾਬਾਂ 'ਚ ਸੁਲਗੇ ਸੀ ਮਸਲੇ ਕਈ, ਰਾਤ ਮੁੱਕੀ ਤਾਂ ਉਹ ਕਿਸ ਤਰ੍ਹਾਂ ਠਰ ਗਏ।
ਸੁਲਗੇ
ਰਾਤ ਮੁੱਕੀ ਤਾਂ ਉਹ ਕਿਸ ਤਰ੍ਹਾਂ ਠਰ ਗਏ। ਸਾਰੇ ਪਾਤਰ ਸੀ ਜ਼ਿੰਦਾ ਤੇਰੀ ਬਾਤ ਦੇ, ਸਾਰੇ ਪਾਤਰ ਸੀ ਜ਼ਿੰਦਾ ਤੇਰੀ ਬਾਤ ਦੇ, ਬਾਤ ਮੁੱਕੀ ਤਾਂ ਉਹ ਕਿਸ ਤਰ੍ਹਾਂ ਮਰ ਗਏ।
ਹਾਏ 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 ਹਾਏ।
ਬਾਤ ਮੁੱਕੀ ਤਾਂ ਉਹ ਕਿਸ ਤਰ੍ਹਾਂ ਮਰ ਗਏ। ਤੋ ਹਰਮੀਤ, ਵੀ ਠੋਕਰਾਂ ਦੀ ਸੀ ਜਿਨ੍ਹਾਂ ਨੂੰ ਆਦਤ ਰਹੀ ਹਮ ਸਫਰ ਹਰ ਸਮੇਂ ਸੀ ਮੁਸੀਬਤ ਰਹੀ।
ਜੀ।
ਠੋਕਰਾਂ ਦੀ ਸੀ ਜਿਨ੍ਹਾਂ ਨੂੰ ਆਦਤ ਰਹੀ, ਹਮ ਸਫਰ ਹਰ ਸਮੇਂ ਸੀ ਮੁਸੀਬਤ ਰਹੀ। ਖੌਲ ਦੇ ਜੋ ਰਹੇ ਨੇ ਸਮੁੰਦਰ ਤਰ੍ਹਾਂ, ਮੂਕ ਨਦੀਆਂ ਦੇ ਵਿਰਲਾਪ ਤੋਂ ਡਰ ਗਏ।
ਹਾਏ ਹਾਏ ਹਾਏ।
ਮੂਕ ਨਦੀਆਂ ਦੇ ਵਿਰਲਾਪ ਤੋਂ ਡਰ ਗਏ। ਤੋ ਕੋਈ ਆਖੇ ਹੈ ਜੰਗਲ ਘਣੇਰਾ ਬੜਾ ਦੀਪਕ, ਕੋਈ ਆਖੇ ਹੈ ਜੰਗਲ ਘਣੇਰਾ ਬੜਾ, ਕੋਈ ਆਖੇ ਹੈ ਗੂੜ੍ਹਾ ਹਨੇਰਾ ਬੜਾ।
ਹਾਂ ਹਾਂ।
ਕੋਈ ਆਖੇ ਹੈ ਜੰਗਲ ਘਣੇਰਾ ਬੜਾ, ਕੋਈ ਆਖੇ ਹੈ ਗੂੜ੍ਹਾ ਹਨੇਰਾ ਬੜਾ। ਇੰਨਾ ਸੁਣ ਕੇ ਕਿਤੋਂ ਚੰਦ ਜੁਗਨੂ ਉੜੇ।
ਹਾਏ ਹਾਏ।
ਇੰਨਾ ਸੁਣ ਕੇ ਕਿਤੋਂ ਚੰਦ ਜੁਗਨੂ ਉੜੇ, ਸਾਰੇ ਜੰਗਲ 'ਚ ਹੀ ਰੋਸ਼ਨੀ ਕਰ ਗਏ।
ਵਾਹ ਵਾਹ, ਸਾਰੇ ਜੰਗਲ 'ਚ ਹੀ।
ਕੋਈ ਆਖੇ ਹੈ ਜੰਗਲ ਘਣੇਰਾ ਬੜਾ, ਕੋਈ ਆਖੇ ਹੈ ਗੂੜ੍ਹਾ ਹਨੇਰਾ ਬੜਾ। ਇੰਨਾ ਸੁਣ ਕੇ ਕਿਤੋਂ ਚੰਦ ਜੁਗਨੂ ਉੜੇ, ਸਾਰੇ ਜੰਗਲ 'ਚ ਹੀ ਰੋਸ਼ਨੀ ਕਰ ਗਏ।
ਵਧੀਆ।
ਤੋ ਹਰਮੀਤ, ਸ਼ੇਰ ਤੁਹਾਡੇ ਲਈ ਹੈ ਵੀ ਜਿਹੜੇ ਧੁੱਪਾਂ 'ਚ ਪਿਘਲਣ ਤੋਂ ਡਰਦੇ ਰਹੇ, ਓਹਲਾ ਦੀਵੇ ਦੀ ਲੋ ਤੋਂ ਵੀ ਕਰਦੇ ਰਹੇ।
ਹਾਏ ਹਾਏ।
ਜਿਹੜੇ ਧੁੱਪਾਂ 'ਚ ਪਿਘਲਣ ਤੋਂ ਡਰਦੇ ਰਹੇ, ਓਹਲਾ ਦੀਵੇ ਦੀ ਲੋ ਤੋਂ ਵੀ ਕਰਦੇ ਰਹੇ, ਉਹ ਮੁਹੱਬਤ ਦੀ ਇੱਕੋ ਕਣੀ ਆਸਰੇ ਸਹਿਜ ਭਾ ਹੀ ਅਗਨ ਦੀ ਨਦੀ ਤਰ ਗਏ।
ਵਾਹ।
ਹਾਏ ਹਾਏ ਹਾਏ।
ਉਹ ਮੁਹੱਬਤ ਦੀ ਇੱਕੋ ਕਣੀ ਆਸਰੇ ਸਹਿਜ ਭਾ ਹੀ ਅਗਨ ਦੀ ਨਦੀ ਤਰ ਗਏ।
ਸਰੇ
ਤੋ ਸ਼ੇਰ ਸੁਣੋ ਵੀ ਢੇਰ ਪਹਿਲਾਂ ਕੋਈ ਅਲਵਿਦਾ ਕਹਿ ਗਿਆ। ਰਾਜ ਜੀ, ਢੇਰ ਪਹਿਲਾਂ ਕੋਈ ਅਲਵਿਦਾ ਕਹਿ ਗਿਆ, ਦਿਲ 'ਚ ਕੰਡਾ ਅਜੇ ਰੜਕਦਾ ਰਹਿ ਗਿਆ। ਆਏ ਯਾਦਾਂ ਦੇ ਪੰਛੀ ਪਰੌਣੇ ਜਿਵੇਂ, ਸੁੰਨੇ ਵਿਹੜੇ ਦੇ ਵਿੱਚ ਰੋਸ਼ਨੀ ਭਰ ਗਏ।
ਵਾਹ।
ਤੋ ਤੇਰੇ ਖਾਬਾਂ 'ਚ ਸੁਲਗੇ ਸੀ ਮਸਲੇ ਕਈ, ਰਾਤ ਮੁੱਕੀ ਤਾਂ ਉਹ ਕਿਸ ਤਰ੍ਹਾਂ ਠਰ ਗਏ। ਸਾਰੇ ਪਾਤਰ ਸੀ ਜ਼ਿੰਦਾ ਤੇਰੀ ਬਾਤ ਦੇ, ਬਾਤ ਮੁੱਕੀ ਤਾਂ ਉਹ ਕਿਸ ਤਰ੍ਹਾਂ ਮਰ ਗਏ।
ਵਾਹ।
ਸੋ ਇੱਕ ਜਾਂਦੇ ਜਾਂਦੇ ਹਰਮੀਤ, ਜੇ ਤੁਸੀਂ ਗਜ਼ਲ ਦੇ ਸ਼ੇਰ ਜਾਂ ਨਜ਼ਮ ਛੋਟੀ ਸੁਣਾ ਸਕੋ।
ਮੈਂ ਇੱਕ ਬਹੁਤ ਛੋਟੀ ਜੀ ਨਜ਼ਮ ਤੁਹਾਡੇ ਸਾਹਮਣੇ ਰੱਖਦਾ। ਨਜ਼ਮ ਦਾ ਨਾਂ ਹੈ ਮੈਂ ਬੱਚੀ ਤੇ ਚੰਨ।
ਜੀ।
ਨਿੱਕੀ ਜਿੰਨੀ ਬਾਲੜੀ, ਅਸਲੋਂ ਅਣਭੋਰ ਧੀ ਮੇਰੀ ਲਾਡਲੀ।
ਕਿਆ ਬਾਤ।
ਨਿੱਕੀ ਜਿੰਨੀ ਬਾਲੜੀ, ਅਸਲੋਂ ਅਣਭੋਲ ਧੀ ਮੇਰੀ ਲਾਡਲੀ, ਮੇਰੇ ਖਰਵੇ ਰੁੱਖੇ ਹੱਥਾਂ ਵਿੱਚ ਉਛਲ ਉਛਲ ਪੈਂਦੀ, ਅੰਬਰ ਵੱਲ ਕਰਦੀ ਇਸ਼ਾਰਾ, ਸ਼ਾਇਦ ਚੰਨ ਮੰਗਦੀ।
ਵਾਹ। ਕਿਆ ਬਾਤ।
ਠਠੰਬਰ ਜਾਂਦਾ ਹਾਂ ਮੈਂ ਉਮਰ ਦੇ ਅਣਗਿਣਤ ਵਰਿਆਂ ਨੂੰ ਜੀਨ ਦੀ ਪੈਂਟ ਵਾਂਗ ਹੰਢਾਉਂਦਿਆਂ, ਮੈਂ ਚੰਨ ਨਹੀਂ ਤੱਕਿਆ ਕਦੇ।
ਹਾਏ ਹਾਏ।
ਵਾਹ ਵਾਹ ਵਾਹ।
ਕਿ ਪੈਰਾਂ ਸਿਰ ਹੋਣ ਦੇ ਆਹਰ ਨੇ ਨਜ਼ਰ ਆਕਾਸ਼ੀ ਉੱਡਣ ਹੀ ਨਹੀਂ ਦਿੱਤੀ ਕਦੇ।
ਵਾਹ।
ਮੇਰੀ ਝੁਕੀ ਧੌਣ ਨੂੰ ਆਪਣੇ ਨੰਨੇ ਮੁੰਨੇ ਹੱਥਾਂ ਨਾਲ ਉਤਾਂਹ ਚੁੱਕਦੀ ਮੇਰੀ ਲਾਡਲੀ ਧੀ ਜਿਵੇਂ ਪੁੱਛਦੀ ਹੈ ਮੈਨੂੰ, ਪਾਪਾ,
ਵਾਹ।
ਬਹੁਤ ਖੂਬ।
ਤੁਸੀਂ ਚੰਨ ਨਹੀਂ ਤੱਕਿਆ?
ਵਾਹ।
ਮੈਂ ਚੰਨ ਨਾਲ ਖੇਡਣਾ ਹੈ।
ਕਿਆ ਬਾਤ, ਕਿਆ ਬਾਤ।
ਮੈਂ ਗਹੁ ਨਾਲ ਆਪਣੀ ਨਿੱਕੀ ਜਿੰਨੀ ਬਾਲੜੀ ਅਸਲੋਂ ਅਣਭੋਲ ਲਾਡਲੀ ਧੀ ਨੂੰ ਤੱਕਦਾ ਹਾਂ, ਜਿਵੇਂ ਕੋਈ ਸੁਪਨਾ ਬੀਜ ਸੁਰਖਰੂ ਹੋ ਗਿਆ ਹੋਵਾਂ।
ਵਾਹ। ਬਹੁਤ ਅੱਛੇ।
ਜਿਵੇਂ ਕੋਈ ਸੁਪਨਾ ਬੀਜ ਸੁਰਖਰੂ
ਸੁਰਖਰੂ ਹੋ ਗਿਆ।
ਕਿਆ ਬਾਤ ਹੈ।
ਬਹੁਤ ਅੱਛੇ।
ਸੋ ਹਰਮੀਤ ਹੋਰਾਂ ਨੇ ਇੰਨੀ ਪਿਆਰੀ ਨਜ਼ਮ ਦੇ ਨਾਲ ਸਾਡੀ ਅੱਜ ਦੀ ਇਸ ਕਵੀ ਸਭਾ ਦਾ ਅੰਜਾਮ ਸਿਰਜ ਦਿੱਤਾ ਹੈ। ਤੋ ਪਿਆਰੇ ਸਰੋਤਿਓ, akashwani jalandhar ਤੋਂ ਅੱਜ ਦੇ ਕਵੀ ਸਭਾ ਪ੍ਰੋਗਰਾਮ ਦੇ ਵਿੱਚ ਜਿਹੜੇ ਸ਼ਾਇਰ ਸ਼ਾਮਲ ਹੋਏ, ਮੈਂ ਸੁਸ਼ੀਲ ਦੁਸਾਂਝ, ਮੇਰੇ ਨਾਲ ਰਾਜ਼ ਗੁਰਦਾਸਪੁਰੀ ਜੀ, ਹਰਮੀਤ ਵਿਦਿਆਰਥੀ ਜੀ ਤੇ ਦੀਪਕ ਸ਼ਰਮਾ ਚਨਾਰਥਲ। ਤੇ ਤੁਸੀਂ ਜ਼ਰੂਰ akashwani jalandhar ਨੂੰ ਲਿਖ ਕੇ ਭੇਜੋ ਕਿ ਤੁਹਾਨੂੰ ਅੱਜ ਦੀ ਕਵੀ ਸਭਾ ਕਿਵੇਂ ਲੱਗੀ, ਸ਼ਾਇਰੀ ਕਿਸ ਤਰ੍ਹਾਂ ਦੀ ਲੱਗੀ।
ਕੋਸ਼ਿਸ਼ ਰਹੇਗੀ ਆਉਂਦੇ ਦਿਨਾਂ ਦੇ ਵਿੱਚ ਵੀ ਬਹੁਤ ਹੀ ਚੰਗੀ ਸ਼ਾਇਰੀ ਤੁਹਾਡੇ ਤੱਕ ਕਵੀ ਸਭਾ ਰਾਹੀਂ ਲੈ ਕੇ ਆਈਏ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।